ਬਾਲੀਵੁੱਡ ਕੁਈਨ ਤੇ ਹੁਣ ਐਮਪੀ ਕੰਗਨਾ ਰਣੌਤ ਦੇ ਨਾਲ ਜੁੜੀ ਹੋਈ ਕੰਗਨਾ ਰਣੌਤ ਥੱਪੜ ਮਾਮਲੇ ਨੂੰ ਲੈ ਕੇ ਕਾਰਵਾਈ ਇੱਕ ਹੋਰ ਸਾਹਮਣੇ ਆਈ ਹੈ। ਮਹਿਲਾ ਕਰਮੀ ਦਾ ਤਬਾਦਲਾ ਕਰ ਦਿੱਤਾ ਗਿਆ। CISF ਕਾਂਸਟੇਬਲ ਕੁਲਵਿੰਦਰ ਕੌਰ ਦੀ ਬੈਂਗਲੁਰੂ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਗਈ ਹੈ। ਕੁਲਵਿੰਦਰ ਕੌਰ ਜੋ ਕਿ ਚੰਡੀਗੜ੍ਹ ਦੇ ਵਿੱਚ ਤੈਨਾਤ ਸੀ, ਕੁਲਵਿੰਦਰ ਕੌਰ ਨੂੰ ਬਹਾਲ ਕਰਨ ਤੋਂ ਬਾਅਦ ਬਦਲੀ ਕਰ ਦਿੱਤੀ ਗਈ। ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਦੱਸਦੇ ਕਿ ਮੁਅੱਤਲ ਕੀਤਾ ਗਿਆ ਸੀ। ਚੰਡੀਗੜ੍ਹ ਦੇ ਏਅਰਪੋਰਟ ਤੇ ਇੱਕ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਖੂਬ ਹੰਗਾਮਾ ਦੇਖਣ ਨੂੰ ਮਿਲਿਆ। ਸੋ ਥੱਪੜ ਮਾਮਲੇ ਦੇ ਵਿੱਚ ਇਹ ਨਵਾਂ ਅਪਡੇਟ ਤੁਹਾਨੂੰ ਦੇ ਰਹੇ ਹਾਂ। ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ ਸੀ, ਪਰ ਹੁਣ ਬਹਾਲੀ ਤੋਂ ਬਾਅਦ ਬੈਂਗਲੁਰੂ ਟ੍ਰਾਂਸਫਰ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਏਅਰਪੋਰਟ ਤੇ ਘਟਨਾ ਵਾਪਰੀ ਸੀ, ਜਿੱਥੇ ਵਿਵਾਦ ਹੋਇਆ ਔਰ ਸੀਆਈਐਸਐਫ ਮਹਿਲਾ ਕਰਮੀ ਕੁਲਵਿੰਦਰ ਕੌਰ ਤੇ ਕਾਰਵਾਈ ਕੀਤੀ ਗਈ ਸੀ ਤੇ ਹੁਣ ਟ੍ਰਾਂਸਫਰ ਕਰ ਦਿੱਤਾ ਗਿਆ। ਕੁਲਵਿੰਦਰ ਕੌਰ ਦੀ ਟ੍ਰਾਂਸਫਰ ਹੋ ਚੁੱਕੀ ਹੈ, ਤਬਾਦਲਾ ਬੈਂਗਲੁਰੂ ਕਰ ਦਿੱਤਾ ਗਿਆ। ਸੀਆਈਐਸਐਫ ਕਾਂਸਟੇਬਲ ਕੁਲਵਿੰਦਰ ਕੌਰ ਨੂੰ ਹੁਣ ਬੈਂਗਲੁਰੂ ਟ੍ਰਾਂਸਫਰ ਕਰ ਦਿੱਤਾ ਗਿਆ। ਇਸ ਪੂਰੇ ਮਾਮਲੇ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਵੀ ਲਗਾਤਾਰ ਸਾਹਮਣੇ ਆਏ, ਸਿਆਸਤ ਵੀ ਖੂਬ ਮੱਚੀ ਤੇ ਹੁਣ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ। ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਹਾਲਾਂਕਿ ਕਿਸਾਨ ਔਰ ਹੋਰ ਜਥੇਬੰਦੀਆਂ ਪੰਜਾਬ ਦੀਆਂ ਸੀਆਈਐਸਐਫ ਮਹਿਲਾ ਕਰਮੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਨਿੱਤਰੀਆਂ ਸਨ ਔਰ ਕਿਹਾ ਗਿਆ ਸੀ ਕਿ ਜੇਕਰ ਕੋਈ ਕਾਰਵਾਈ ਕੀਤੀ ਗਈ ਤਾਂ ਪ੍ਰਦਰਸ਼ਨ ਵੀ ਕਰਾਂਗੇ। ਹੱਕ ਦੇ ਵਿੱਚ ਆਏ ਸਨ ਕਿਸਾਨ ਜਥੇਬੰਦੀਆਂ ਤੇ ਹੋਰ ਜਿਹੜੇ ਸੰਗਠਨ ਨੇ ਉਹ ਸੀਆਈਐਸਐਫ ਮਹਿਲਾ ਕਰਮੀ ਦੇ ਹੱਕ ਦੇ ਵਿੱਚ ਉਤਰੇ ਸਨ। ਸੋ ਇਸੇ ਖਬਰ ਤੇ ਹੋਰ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਸਮਤਪ੍ਰੀਤ ਸਿੰਘ ਜੁੜ ਗਏ ਨੇ। ਸਮਤਪ੍ਰੀਤ, ਹੁਣ ਟ੍ਰਾਂਸਫਰ ਜਿਹੜੀ ਹੈ ਕਰ ਦਿੱਤੀ ਗਈ ਹੈ, ਕੀ ਕੁਝ ਅਪਡੇਟ ਮਾਮਲੇ ਤੇ?
ਕੁਲਵਿੰਦਰ ਕੌਰ ਦੀ ਇਸ ਵਕਤ ਟ੍ਰਾਂਸਫਰ ਜਿਹੜੀ ਆ ਉਹ ਬੰਗਲੌਰ ਕਰ ਦਿੱਤੀ ਗਈ ਆ। ਹਾਲਾਂਕਿ ਕੁਲਵਿੰਦਰ ਕੌਰ ਜਿਹੜੇ ਇਸ ਵਕਤ ਸਸਪੈਂਡਡ ਜਿਹੜੇ ਆ ਉਹ ਚੱਲ ਰਹੇ ਨੇ, ਲੇਕਿਨ ਜਦੋਂ ਉਹਨਾਂ ਵੱਲੋਂ ਜੁਆਇਨਿੰਗ ਕੀਤੀ ਜਾਵੇਗੀ, ਡਿਊਟੀ ਜੁਆਇਨ ਕੀਤੀ ਜਾਵੇਗੀ, ਉਹ ਬੰਗਲੌਰ ਹੀ ਜਿਹੜਾ ਉਹਨਾਂ ਦਾ ਸਟੇਸ਼ਨ ਆ ਉਹ ਰਹੇਗਾ। ਹਾਲਾਂਕਿ ਇਸ ਤੋਂ ਪਹਿਲਾਂ ਕੁਲਵਿੰਦਰ ਕੌਰ ਦਾ ਜੋ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਪੋਸਟਿੰਗ ਆ ਜਿਹੜੀ ਉਹ ਕੀਤੀ ਗਈ ਹੈ। ਜਿਸ ਤਰ੍ਹਾਂ ਨਾਲ ਕੰਗਨਾ ਰਣੌਤ ਦੇ ਨਾਲ ਉਹਨਾਂ ਦੀ ਝੜਪ ਝੜਪ ਹੋਣ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸਸਪੈਂਡ ਹੋਣ ਤੋਂ ਬਾਅਦ ਦੇ ਵਿੱਚ ਹੁਣ ਉਹਨਾਂ ਦੀ ਜਿਹੜੀ ਪੋਸਟਿੰਗ ਹੈ ਉਹ ਚੇਂਜ ਕਰ ਦਿੱਤੀ ਗਈ ਆ। ਉਹ ਉਹਨਾਂ ਨੂੰ ਚੰਡੀਗੜ੍ਹ ਏਅਰਪੋਰਟ ਦੀ ਬਜਾਏ ਹੁਣ ਬੰਗਲੌਰ ਉਹਨਾਂ ਦੀ ਜਿਹੜੀ ਟ੍ਰਾਂਸਫਰ ਹੈ ਉਹ ਕਰ ਦਿੱਤੀ ਗਈ ਹੈ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਅਹਿਮ ਚੀਜ਼ ਨਿਕਲ ਕੇ ਇਸ ਕੇਸ ਦੇ ਵਿੱਚ ਆਉਂਦੀ ਹੈ, ਇਹ ਵੀ ਦੇਖਣੀ ਬੜੀ ਅਹਿਮ ਰਹੇਗੀ।
ਜੀ ਸਮਤ, ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਦਰਜ ਹੋਈ ਸੀ, ਉਹ ਕਿੱਥੇ ਤੱਕ ਪਹੁੰਚਿਆ ਮਾਮਲਾ, ਕੀ ਕੁਝ ਉਸ ਤੇ ਅਪਡੇਟ ਹੈ ਸਾਹਮਣੇ ਆ ਰਿਹਾ?
ਮੋਹਾਲੀ ਐਸਐਸਪੀ ਵੱਲੋਂ ਵੀ ਉਹਨਾਂ ਵੱਲੋਂ ਵੀ ਸਿੱਟ ਜਿਹੜੀ ਆ ਉਹ ਬਣਾਈ ਗਈ ਸੀ, ਜਿਸ ਦੇ ਵਿੱਚ ਐਸਪੀ ਸਿਟੀ ਅਤੇ ਤਮਾਮ ਡੀਐਸਪੀ ਅਤੇ ਇੱਕ ਐਸਐਚਓ ਸਨ ਜੋ ਇਸ ਮਾਮਲੇ ਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਸਨ। ਹਾਲਾਂਕਿ ਉਹ ਕਿਸੇ ਐਫ ਆਈ ਆਰ ਜਿਹੜੀ ਆ ਉਹ ਜੋ ਦਰਜ ਕਰਾਈ ਗਈ ਸੀ ਉਸ ਦੇ ਉੱਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਇਸੇ ਦੇ ਨਾਲ ਨਾਲ ਜੇਕਰ ਗੱਲ ਕੀਤੀ ਜਾਵੇ, ਸਿੱਟ ਵੀ ਆਪਣੀ ਇਨਵੈਸਟੀਗੇਟ ਕਰਦੀ ਹੋਈ ਜਿਹੜੀ ਆ ਉਹ ਨਜ਼ਰ ਆ ਰਹੀ ਹੈ ਇਸ ਮਾਮਲੇ ਨੂੰ, ਤੇ ਫਿਲਹਾਲ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲਦਾ ਹੈ, ਇਹ ਵੀ ਦੇਖਣ ਵਾਲੀ ਤਸਵੀਰ ਰਹੇਗੀ।
ਹੂੰ ਪਰ ਸਮਤ, ਜਿਸ ਤਰੀਕੇ ਦੇ ਨਾਲ ਹੁਣ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਚੰਡੀਗੜ੍ਹ ਦੇ ਏਅਰਪੋਰਟ ਤੋਂ ਹੁਣ ਬੈਂਗਲੁਰੂ ਤਬਾਦਲਾ ਕਰ ਦਿੱਤਾ, ਤਾਂ ਇਸ ਤਰੀਕੇ ਨਾਲ ਕਿਹਾ ਜਾਏ ਕਿ ਜਿਹੜਾ ਸਸਪੈਂਸ਼ਨ ਆ ਹਟਾ ਦਿੱਤਾ ਗਿਆ, ਬਹਾਲੀ ਜਿਹੜੀ ਹੈ ਉਹ ਪੱਕਾ ਹੋ ਗਈ ਹੈ ਕਿ ਵਾਪਸ ਡਿਊਟੀ ਤੇ ਪਰਤਣਗੇ ਕੁਲਵਿੰਦਰ ਕੌਰ?
ਦੇਖੋ, ਅਜੇ ਤੱਕ ਬਹਾਲੀ ਦੇ ਜਿਹੜੇ ਆਰਡਰ ਨੇ ਉਹ ਅਜੇ ਤੱਕ ਨਹੀਂ ਰਿਲੀਜ਼ ਹੋਏ ਹੈਗੇ, ਲੇਕਿਨ ਟਰਾਂਸਫਰ ਦੇ ਸਿਰਫ ਆਏ ਸੀ ਆਰਡਰ ਕਿ ਟਰਾਂਸਫਰ ਉਹਨਾਂ ਨੂੰ ਚੰਡੀਗੜ੍ਹ ਏਅਰਪੋਰਟ ਤੋਂ ਜਿਹੜਾ ਉਹ ਬੈਂਗਲੁਰੂ ਕਰ ਦਿੱਤਾ ਗਿਆ ਹੈ। ਹੁਣ ਇੱਥੇ ਇਹੀ ਦੇਖਣ ਵਾਲੀ ਤਸਵੀਰ ਹੈ ਕਿ ਕਦੋਂ ਤੱਕ ਉਹਨਾਂ ਨੂੰ ਬਹਾਲ ਕੀਤਾ ਜਾਂਦਾ ਹੈ ਤੇ ਕਦੋਂ ਉਹ ਆਪਣਾ ਬੰਗਲੌਰ ਦੇ ਵਿੱਚ ਜਾ ਕੇ ਚਾਰਜ ਲੈਂਦੇ ਨੇ।
ਹੂੰ ਸਮਤਪ੍ਰੀਤ, ਪਰਿਵਾਰ ਦਾ ਕੀ ਰੁਖ ਸਾਹਮਣੇ ਆਇਆ, ਕੁਝ ਕਹਿਣਾ ਉਹਨਾਂ ਦਾ? ਕਿਉਂਕਿ ਜਦ ਇਹ ਪੂਰੀ ਘਟਨਾ ਵਾਪਰੀ ਸੀ ਉਦੋਂ ਪਰਿਵਾਰ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਸਨ ਕਿ ਗੱਲਬਾਤ ਨਹੀਂ ਕਰਵਾਈ ਜਾ ਰਹੀ, ਔਰ ਉਸ ਮੌਕੇ ਤੇ ਜਿਹੜਾ ਇਹ ਵਿਵਾਦ ਹੈ ਕਾਫੀ ਭਖਦਾ ਵੀ ਨਜ਼ਰ ਆਇਆ ਸੀ। ਹੁਣ ਪਰਿਵਾਰ ਦਾ ਕੋਈ ਸਟੈਂਡ ਸਾਹਮਣੇ ਆਇਆ, ਕਿਸੇ ਤਰ੍ਹਾਂ ਦਾ ਬਿਆਨ? ਸਮਤਪ੍ਰੀਤ, ਤੁਹਾਨੂੰ ਆਵਾਜ਼ ਮਿਲ ਪਾ ਰਹੀ ਹੈ? ਸੋ ਦੁਬਾਰਾ ਤੋਂ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਸ਼ੁਕਰੀਆ ਸਮਤਪ੍ਰੀਤ ਸਿੰਘ ਤੁਹਾਡਾ ਇਸ ਜਾਣਕਾਰੀ ਦੇ ਲਈ। ਸੋ ਦੱਸ ਦਈਏ ਕਿ ਕੰਗਨਾ ਥੱਪੜ ਮਾਮਲੇ ਦੇ ਵਿੱਚ ਨਵਾਂ ਅਪਡੇਟ ਆਇਆ। ਕੁਲਵਿੰਦਰ ਕੌਰ ਸੀਆਈਐਸਐਫ ਮਹਿਲਾ ਕਰਮੀ ਜਿਨ੍ਹਾਂ ਦਾ ਟ੍ਰਾਂਸਫਰ ਕਰ ਦਿੱਤਾ ਗਿਆ, ਤਬਾਦਲਾ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ ਸੀ। ਹਾਲਾਂਕਿ ਬਹਾਲੀ ਦੇ ਉੱਤੇ ਹਾਲੇ ਕੋਈ ਵੀ ਆਰਡਰ ਨਹੀਂ ਹੈ।